ਅੰਜੀਰਾਂ ਕਿਸਾ ਖੀਮਾ ਦੇ ਸਾਮਣਾਂ ਮੈਂ ਛੱਡ ਨਹੀਂ ਸਕਦੀ ਆਪਣੇ ਪੁੱਤ ਨਹੀਂ ਉਹ ਤੇ ਸਾਰੇ ਕਹਿੰਦੇ ਆ ਮੂਲ ਨੂੰ ਵਿਆਜ ਪਿਆਰਾ ਹੁੰਦਾ ਓ ਡਿਕ ਪਿਆ ਸੀ ਤਾਂ ਵੇਖੋ ਅਸੀਂ ਨੰਘਾਂ ਲੱਗਾਈ ਇੱਥੇ ਆ ਵੇਖੋ ਸੱਟ ਵਾਗੀ ਇੱਥੇ ਤੇ ਮੈਂ ਉੱਤੇ ਮੈਂ ਦੁਰਿਆ ਨਹੀਂ ਜਾਂਦਾ ਹੁਣ ਮੈਂ ਦਰਸ਼ਕਾਂ ਨੂੰ ਦੱਸਦਾ ਭਾਵੇਂ ਸਾਡਾ ਵੀਰ ਜਿਹੜੀ ਮਰਜੀ ਹਾਲਾਤ ਚ ਹੈ ਔਰ ਪਰਿਵਾਰ ਦੇ ਕੋਈ ਸੰਸਕਾਰ ਹੁੰਦੇ ਆ ਕੋਈ ਕੁਦਰਤੀ ਮੇਰ ਹੁੰਦੀ ਆ ਕਿ ਜਦੋਂ ਇੱਥੇ ਪਹੁੰਚੇ ਆ ਨੇ ਬੜੀ ਉੱਚੀ ਆਵਾਜ਼ ਨਾਲ ਪਰਿਵਾਰ ਨੂੰ ਕਿਹਾ ਕਿ ਚਾਹ ਜਦੋਂ ਮਾਤਾ ਜੀ ਇਹਨੂੰ ਚੁੱਕ ਕੇ ਬਾਹਰ ਅੰਦਰ ਕਰਨਾ ਪੈਂਦਾ ਤੁਸੀਂ ਤੇ ਆਪ ਬڑے ਬਜ਼ੁਰਗ ਕਿਉਂ ਭਾਰ ਤੇ ਹੈ ਇਹ ਬੱਚੇ ਦਾ ਤੇ ਫਿਰ ਕਿੰਨੀ ਕੁ ਮੁਸ਼ਕਲ ਹੁੰਦੀ ਹੈ ਇਹ ਸੋ ਇਹ ਉਮਰ ਨਾਲ ਦੀ ਆਪਣੀ ਰੈਸਟ ਕਰਨ ਦੀ ਹੈ ਨਾ ਐਸ਼ ਕਰਨ ਦੀ ਆ ਤੋਂ ਬਚਪਨ ਤੋਂ ਲੈ ਕੇ ਆ ਤੱਕ ਬੱਚੇ ਨੂੰ ਪਾਲ ਰਹੇ ਆ ਜੋ ਕਿ ਜੋ ਹੈਂਡੀਕੈਪ ਆ ਤੇ ਕਾਫੀ ਚਿਰ ਤੋਂ ਇਹ ਵੀ ਕਹਿ ਰਹੇ ਆ ਵੀ व्हीਲਚੇਅਰ ਦੀ ਉਹਨੂੰ ਲੋਡਵਾ ਰਸ਼ਨ ਫੜੀ ਲੋਡਵਾ ਕਹਿੰਦੇ ਨੇ ਕਿ ਧੀਆ ਪੁੱਤਰ ਤੇ ਇਨਸਾਨ ਨੂੰ ਬਹੁਤ ਵੱਡੀ ਆਸ ਹੁੰਦੀ ਹੈ ਆਸ ਹੁੰਦੀ ਹੈ ਕਿ ਜਦੋਂ ਸਾਡਾ ਪੁੱਤ ਜਵਾਨ ਹੋਏਗਾ ਸਾਡੇ ਬੁਢਾਪੇ ਦਾ ਸਹਾਰਾ ਬਣੇਗਾ ਸਾਡੀ ਦੇਖਭਾਲ ਕਰੇਗਾ ਸਾਨੂੰ ਮੰਜੇ ਤੇ ਬੈਠਿਆ ਰੋਟੀ ਖਵਾਏਗਾ ਅਤੇ ਸਾਡੀ ਸੇਵਾ ਕਰੇਗਾ ਪਰ ਕਦੀ ਕਦੀ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਹੁੰਦਾ ਹੈ ਬਟਾਲਾ ਦੇ ਮਹੱਲਾ ਤੇਲੀਆਂਵਾਲ ਚ ਪਹੁੰਚੇ ਹਾਂ ਤਸਵੀਰਾਂ ਸਾਂਝੀਆਂ ਕਰਦੇ ਹਾਂ ਇੱਕ ਬਜ਼ੁਰਗ ਜੋੜਾ ਜੋ ਕਿ ਇਸ ਨੌਜਵਾਨ ਦੇ ਦਾਦੀ ਦਾਦਾ ਜੀ ਹਨ ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਇਸ ਨੌਜਵਾਨ ਦੇ ਮਾਰਾ ਇਸ ਦੁਨੀਆ ਵਿੱਚ ਨਹੀਂ ਹਨ ਪਰ ਸਭ ਤੋਂ ਵੱਡੀ ਫਿਕਰ ਦੀ ਗੱਲ ਇਸ ਬਜ਼ੁਰਗ ਜੋੜੇ ਵਾਸਤੇ ਇਹ ਹੈ ਕਿ ਉਹਨਾਂ ਦਾ ਇਹ ਜਿਹੜਾ ਪੋਤਾ ਹੈ 17-18 ਸਾਲ ਦੀ ਉਮਰ ਹੈ ਨੌਜਵਾਨ ਹੈ ਜਦੋਂ ਉਸ ਨੂੰ ਸਹਾਰਾ ਬਣਨਾ ਚਾਹੀਦਾ ਸੀ ਅੱਜ ਇਹ ਬਜ਼ੁਰਗ ਉਸ ਨੌਜਵਾਨ ਦਾ ਸਹਾਰਾ ਬਣੀ ਬੈਠੇ ਹਨ ਅਤੇ ਲਗਾਤਾਰ ਗੁਹਾਰ ਲਗਾਉਂਦੇ ਹਨ ਸਮਾਜ ਸੇਵੀ ਸੰਸਥਾਵਾਂ ਨੂੰ ਜਾਂ ਜਿਹੜੇ ਐਨ ਆਰ ਆਈ ਵੀਰ ਨੇ ਜਿਹੜੇ ਅਜਿਹੇ ਲੋਕਾਂ ਦਾ ਦਰਦ ਜਾਣਦੇ ਹਨ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਮੰਗ ਕੀ ਹੈ ਜਾਣਦੇ ਆ ਗੱਲਬਾਤ ਕਰਦੇ ਆ ਨਾਲ ਹਾਲਚਾਲ ਪੁੱਛਦੇ ਆ ਹੱਡ ਪੀਤੀ ਪੁੱਛਦੇ ਆ ਕਿਉਂਕਿ ਜਿਸ ਤਨ ਲੱਗੀਆਂ ਸੋ ਤਾਂ ਜਾਣੇ ਇਹ ਗੱਲ ਕਹੀ ਜਾਂਦੀ ਹੈ ਇਹਨਾਂ ਦੀ ਜ਼ੁਬਾਨੀ ਸੁਣਦੇ ਆ ਕਿ ਹਾਲਾਤ ਕਿਸ ਤਰ੍ਹਾਂ ਦੇ ਹਨ ਸਸਕਰ ਜੀ ਪਾਪੜੀ ਸ਼ੋ ਬਨਾਮ ਕੀ ਜੀ ਸੂਤਾ ਜੀ ਸੂਤਾ ਸਿੰਘ ਜੀ ਕੀ ਨਾਮ ਇਹਦਾ ਕਿੰਨੀ ਉਮਰ ਹੈ ਇਹ ਹੈ ਨਾ ਨਾਂ ਤੇਗਾ ਜੀ ਗੁਰਬਾਲ ਸਿੰਘ ਜੀ ਉਮਰ ਕਿੰਨੀ ਜੀ ਉਮਰ 16 ਸਾਲ ਦੀ ਆ ਵੇਖੋ ਆਈਦਾ ਉਦੋਂ ਦੀ ਜਿਹੜੀ ਮਾਂ ਮਰੀ ਆ ਵਿੱਚ ਇਹ ਤੇ ਹਿਸਾਬ ਦਾਦੀ ਜੀ ਇਹਦੇ ਮਾਤਾ ਦੀ ਡੈਥ ਕਦੋਂ ਹੋਈ ਆ ਕਦੋਂ ਮੌਤ ਹੋਈ ਆ ਵੇਖੋ ਜੀ ਲਿਖਿਆ ਨਾ ਪੜਨਾ ਨਹੀਂ ਆਦਾ ਵੇ ਮਾਤਾ ਦੀ ਅਨਪੜ੍ਹ ਨੇ 2008 ਦੀ ਇਹ ਘਟਨਾ ਹੈ ਜਦੋਂ ਇਹਦੇ ਮਾਤਾ ਮੌਤ ਹੋਈ ਹੈ 3 ਸਾਲ ਦਾ ਤੇ ਤੁਸੀਂ ਕਿਦਾਂ ਸਹਮ ਦਿਆਂ ਨੂੰ ਮੈਂ ਜਿਹੜੀ ਸੌਖੀ ਮੈਂ ਤੇ ਸਾਹਮਣਾ ਮੈਂ ਛੱਡ ਨਹੀਂ ਸਕਦੀ ਆਪਣੇ ਮੈਂ ਉਹ ਤੇ ਸਾਰੇ ਕਹਿੰਦੇ ਆ ਮੂਲ ਨੂੰ ਵਿਆਹ ਪਿਆਰਾ ਹੁੰਦਾ ਗਾਂ ਪੁੱਤਾਂ ਦੇ ਵੀ ਗਾਂ ਪੁੱਤ ਸਾਨੂੰ ਜ਼ਿਆਦਾ ਪਿਆਰੇ ਹੁੰਦੇ ਆ ਪਰ ਕਿੰਨੀ ਕੋਖ ਹੁੰਦੀ ਹੈ ਬਜ਼ੁਰਗ ਹੋ ਗਏ ਉਹ ਤੁਹਾਨੂੰ ਆਪ ਸੇਵਾ ਦੀ ਲੋੜ ਆ ਯਾਰ ਢਿੱਕ ਪਿਆ ਸੀ ਤਾਂ ਵੇਖੋ ਅਸੀਂ ਲੰਘਾਂ ਲੱਗਾਈ ਇੱਥੇ ਆ ਵੇਖੋ ਸੱਟ ਲੱਗੀ ਐ ਥੱਲੇ ਤੇ ਮੈਂ ਉੱਤੇ ਮੈਂ ਤੁਰਿਆ ਨਹੀਂ ਜਾਂਦਾ ਹੁਣ ਲੱਕ ਤੋਂ ਤੇ ਚੁੱਕਿਆ ਨਹੀਂ ਜਾਂਦਾ ਜਵਾਨ ਹਯਾਵ ਮਾਤਾ ਜੀ ਤੁਹਾਡੀ ਉਮਰ ਕਿੰਨੀ ਐ ਯਾਰ ਕੁਛ ਤੁਹਾਡੀ ਉਮਰ ਦੋਨਾਂ ਦੀ ਕਿੰਨੀ ਐ ਅੰਮ੍ਰਿਤ ਜੀ ਉਹ ਸਾਹ ਬਣਾਈ ਐ ਮੈਨੂੰ ਪੜਾ ਦੇ 60 ਕੀ ਕੀ ਕੰਮ ਕਰਦੇ ਹੋ ਬਾਬ ਜੀ ਚਲ ਮੈਂ ਹੰਤੀ ਆ। ਹੋਰ ਕੀ ਕਰਨਾ ਮਰਾਜ਼ ਵੀ ਨਹੀਂ ਸੁੱਤਾ ਹੈਗਾ। ਆ ਵੇਖੋ ਦੇਖ ਪਿਆਸੀ ਜੇ ਆ ਵੇਖੋ ਚੂੜਾ ਵੀ ਇਹਦਾ ਟੁੱਟ ਗਿਆ ਤੇ ਮੇਕੋ ਨਹੀਂ ਖਾਚਾ ਨਹੀਂ ਮਿਲ। ਮਾਤਾ ਜੀ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਮਟਾਲੇ ਵਿੱਚ ਹੈਗੀਆਂ ਤੇ ਇਹਨਾਂ ਸੰਪਰਕ ਨਹੀਂ ਕੀਤਾ ਕਦੀ। ਵੇਖੋ ਜੀ ਇਤਰਾ ਹੀ ਉਹ ਦੋ ਕਵਾਰੀ ਸੱਜਿਆ ਸਾਨੂੰ ਇੱਥੇ ਆਪਣੇ ਕੀ ਸਿਮਰਾਂ ਵਿੱਚ ਤੇ ਉੱਥੇ ਕੀ ਉਹਨਾਂ ਦੇ ਕੰਮ ਕਿੱਤੇ ਕੋਚੂਨੀ ਉਤੇ ਨਹੀਂ ਕੁਝ ਵੀ ਸਾਡੀ ਕਹਾਣੀ ਨਹੀਂ ਹੋਈ ਤੇ ਮਾਰਾ ਜੇ ਤੁਸੀਂ ਦੋਵੇਂ ਜਣੇ ਕੰਮ ਤੇ ਚਲੇ ਜਾਂਦੇ ਹੋ ਤੇ ਮਗਰ ਫਿਕਰ ਨਹੀਂ ਹੁੰਦਾ ਕਿ ਇਹਨੂੰ ਉਠਾ ਕੇ ਪਿਸ਼ਾਬ ਕੌਣ ਕਰਵਾਏਗਾ ਬਾਹਰ ਅੰਦਰ ਕੌਣ ਕਰੇਗਾ ਇੱਕ ਮੇਰੀ ਦੋਤੀ ਆ ਜੀ ਆ ਮੈਂ ਰੱਖੀ ਐ ਰੋਟੀ ਮਾਰਿਆ ਇਹਦੀ ਰੋਟੀਆਂ ਨੂੰ ਪਖਵਾਵੇ ਮੂੰਹ ਚ ਦੇ ਆਪਣੇ ਆਪਣੀ ਖਾ ਸਕਦਾ ਤੇ ਦੋਤੀ ਰੱਖੀ ਜਵਾਨ ਹੋਈ ਆ ਵੇਖੋ ਸਾਡੇ ਕੋਲ ਹੀ ਦਿੰਦੀ ਪੱਕੀ ਦਿੰਦੀ ਆ ਛੋੜੀ ਜੀ ਰੱਖੀ ਤੇ ਉਹ ਫਿਰ ਹੀ ਰੋਨੇ ਕਿਨੂ ਬੱਚੇ ਨੂੰ ਪਾੜੇ ਕੀ ਮੰਗ ਗਈ ਹੈ ਤੁਹਾਡੀ ਕੀ ਮੰਗ ਕਰਦੇ ਹੋ ਜਦ ਤੁਹਾਡੀ ਕੋ ਮਦਦ ਕਰਨਾ ਚਾਵੇ ਕੋਈ ਸਾਡੇ ਜਿਹੜਾ ਦਰਸ਼ਕ ਵੇਖਦੇ ਆ ਕੋਈ ਦਾਨੀ ਸੱਚੀ ਦੀ ਕੋਈ ਮਸਾਦਾ ਕੀ ਚੀਜ਼ ਆਵੇ ਹੋ ਰਹੀ ਕੀ ਮੰਗਣਾ ਕਿੱਦਾਂ ਦੀ ਮਰਚਾਉਂਦੇ ਇਹ ਬੱਚੇ ਦਾ ਚਲੋ ਆਦਾ ਲੂਜ ਹੋਵੇ ਕੁਛ ਕੁਛ ਹੋ ਜੇ ਕੋਈ ਖਾਨ ਪੀਣ ਦਾ ਦਾ ਜਗਾਰਡ ਹੋ ਜੇ ਹੋ ਰਹੀ ਕੀ ਮੰਗਣਾ ਸਾਨੂੰ ਦੱਸ ਰਹੇ ਸੀ ਨਾ ਕਿ व्हीਲ ਚੇਅਰ ਦੀ ਮੰਗ ਕਰਦੇ ਹੋ ਹਾਂਜੀ ਆਂਦੇ ਆ ਕਿ ਨੂੰ ਬਿਠਾ ਕੇ ਤੇ ਉਠਾ ਆਟਾ ਦੇ ਕੇ ਰੋ ਸੈਂ ਤੇ ਵਿਚਾਰੀ ਦਾ ਲੱਕ ਜਿਹੜਾ ਅਕੜਿਆ ਆ ਉਹ ਕਹਿੰਦੇ ਬੈਠਣ ਦਾ ਮਾਂ ਮਰੀ ਕਰੋ ਦੀ ਮੰਗ ਕਰਨ ਦੇ ਉਹ ਵੀਲਚੇਅਰ ਦੀ ਕਿੰਨਾ ਚਿਰ ਹੋ ਗਿਆ ਇਹ ਅੱਗੇ ਜੀ ਮਿਲੀ ਸੀ ਜੋ ਫੇਰ ਟੁੱਟ ਗਈ ਸੀ ਹਾਂਜੀ ਹੁਣ ਨਹੀਂ ਫੇਰ ਮੈਂ ਗਈ ਨਹੀਂ ਤੁਹਾਡੇ ਪੁੱਤ ਨੇ ਸਾਨੂੰ ਆਉਂਦਾ ਚਾਹ ਪੁੱਛੀ ਹੈ ਭਾਵੇਂ ਜਿੰਨਾ ਮਰਜੀ ਹੈ ਦਿਲ ਦਾ ਰਾਜਾ ਬੰਦਾ ਹੋ ਕੀ ਕਰਾਂ ਜੀ ਸਾਰਿਆਂ ਨੂੰ ਜੀ ਚਾਹ ਆਂਦਾ ਭਾਈ ਇਹ ਜਿਹੜਾ ਵੀ ਅਜੇ ਬੜਾ ਕੋਚ ਹੁੰਦਾ ਵੇਖ ਕੇ ਤਾਂ ਮੈਂ ਦਰਸ਼ਕਾਂ ਨੂੰ ਦੱਸਦਾ ਭਾਵੇਂ ਸਾਡਾ ਵੀਰ ਜਿਹੜੀ ਮਰਜੀ ਹਾਲਾਤ ਚ ਹੈ ਔਰ ਪਰਿਵਾਰ ਦੇ ਕੋਈ ਸੰਸਕਾਰ ਹੁੰਦੇ ਆ ਕੋਈ ਕੁਦਰਤੀ ਮੇਰ ਹੁੰਦੀ ਹੈ ਕਿ ਜਦੋਂ ਇੱਥੇ ਪਹੁੰਚੇ ਆ ਨੇ ਬੜੀ ਉੱਚੀ ਆਵਾਜ਼ ਨਾਲ ਪਰਿਵਾਰ ਨੂੰ ਕਿਹਾ ਕਿ ਚਾਹ ਕਿ ਗੈਸਟ ਆਏ ਨੇ ਸਾਡੇ ਘਰ ਦੇ ਵਿੱਚ ਤੇ ਉਹਨਾਂ ਨੂੰ ਚਾਹ ਪੀਜੀ ਜਾਵੇ ਬਾਪੂ ਜੀ ਬਾਪੂ ਜੀ ਕੀ ਕਹਿਣਾ ਚਾਹੋਗੇ ਬੇਟੇ ਨੂੰ ਯਾਦ ਕਰਦੇ ਹੋ ਨੌਨ ਨੂੰ ਯਾਦ ਕਰਦੇ ਹੋ ਕਿਰਨ ਨੂੰ ਵੇਖਦੇ ਉਹਦੇ ਘਰ ਨਹੀਂ ਆਏ ਉਹਦੇ ਯਾਦ ਕਰਨਾ ਹੀ ਹੈ ਕਾਦਾ ਕੰਮ ਕਰ ਦਿਓ ਮੈਂ ਡੈਡੀ ਦੀ ਜੁੜ ਨਹੀਂ ਕਰ ਮੈਂ ਸਾਡੇ ਦੋ ਰੱਖ ਲਈ ਜਿਹੜੇ ਟੋਟੀਆਂ ਉਹਨਾਂ ਨੇ ਪੱਟੀ ਜਾ ਇਹ ਦਿਹਾੜੀ ਕਿੰਨੀ ਕ ਬਣ ਜਾਂਦੀ ਹੈ ਦਿਹਾੜੀ ਕਿਤੋਂ ਕਰਨੀ ਮੈਂ ਜਿਹੜੀ ਤੇ ਚੰਜਾ ਤੇ ਚੰਜਾ ਨਹੀਂ ਅੱਗੇ ਕਰਦਾ ਹੀਗਾ ਤੇ ਹੁਣ ਮੈਂ ਟਰੈਕਟਰ ਚਲਾਉਂਦਾ ਹਾਂ ਕੇ ਦਾ ਹੁਣ ਨਹੀਂ ਹੁਣ ਮੈਂ ਚਾਹ ਤੇ ਜਦੋਂ ਮਾਤਾ ਜੀ ਨੂੰ ਚੋਕ ਕੇ ਬਾਹਰ ਅੰਦਰ ਕਰਨਾ ਪੈਂਦਾ ਤੁਸੀਂ ਤੇ ਆਪ ਬੜੇ ਬਜ਼ੁਰਗ ਹੋ ਕਿਉਂ ਭਾਰ ਤੇ ਹੈ ਇਹ ਬੱਚੇ ਦਾ ਤੇ ਫਿਰ ਕਿੰਨੀ ਕ ਮੁਸ਼ਕਲ ਹੁੰਦੀ ਬੜੀ ਮੁਸ਼ਕਲ ਹੁੰਦੀ ਹੈ ਜੀ ਬਹੁਤ ਮੁਸ਼ਕਲ ਹੁੰਦੀ ਤੂੰ ਉਤਾ ਕੇ ਖਾਨੀ ਇਤਨਾ ਬਤਾ ਕਰਨ ਪੈ ਜਾਂਦਾ ਜੀ ਇਹਨੂੰ ਵਕੜਾ ਆ ਕੇ ਇਹ ਕਿਹੜਾ ਗਰੀਕੇ ਬੰਨੇ ਲੱਗੇ ਇਹ ਬੰਨੇ ਤੇ ਮੈਨੂੰ ਨਹੀਂ ਚੁੱਕਿਆ ਜਾਂਦਾ ਹੈਗਾ ਮੈਂ ਬੜੀ ਮਚਕ ਚੁੱਕ ਨਹੀਂ ਅੰਦਰ ਬਾਹਰ ਕੱਢ ਨਹੀਂ ਪਰ ਉਹ ਸਾਰਾ ਕਰਿਓ ਬਾਇ ਗੁਰਦੇ ਪਰਮਾਤਮਾ ਦੇ ਹਾਂਜੀ ਉਹ ਸਾਰੇ ਲੱਕ ਨਹੀਂ ਵੇਖੋ ਜੀ ਉਹਦੀ ਪਾਣੀ ਨੂੰ ਮਨਜ਼ੂਰ ਕਰਨਾ ਪੈਂਦਾ ਹੋਰੀ ਕੀ ਕਰ ਸਕਦੀ ਹੁਣ ਇਹ ਨਾ ਛੱਡ ਵੀ ਨਹੀਂ ਸਕਦੇ ਕਿਤੇ ਕੁਝ ਨਹੀਂ ਮੈਂ ਕਿਤੇ ਜਾਂਦੀ ਨਹੀਂ ਆਉਂਦੀ ਨਹੀਂ ਜਾਣਾ ਕਿੱਥੇ ਮੈਂ ਮਾਤਾ ਜੀ ਤੁਹਾਡਾ ਕੋ ਫੋਨ ਨੰਬਰ ਹੈ ਯਾਦ ਹੈ ਤੁਹਾਨੂੰ ਫੋਨ ਨੰਬਰ ਤੁਹਾਡਾ ਜੀ ਉਹ ਗੁੱਡੀ ਨੂੰ ਪਤਾ ਜੀ ਮੈਨੂੰ ਨਹੀਂ ਉਹ ਮੈਂ ਕਿੱਥਾ ਤੋ ਮੈਂ ਦਸ਼ਕਾਂ ਨੂੰ ਦੱਸ ਦਿੰਦਾ ਕਿ ਬਜ਼ੁਰਗ ਜੋੜਾ ਜਿਆਦਾ ਪੜੇ ਵੀ ਨਹੀਂ ਹੈ ਔਰ ਮੈਂ ਨਾ ਬਕਾਇਦਾ ਮੋਬਾਈਲ ਨੰਬਰ ਲੈ ਕੇ ਜਾਂ ਅਕਾਊਂਟ ਨੰਬਰ ਲੈ ਕੇ ਕੋਸ਼ਿਸ਼ ਕਰਾਂਗਾ ਸਕਰੀਨ ਤੇ ਮੈਂ ਉਹ ਫਲੈਸ਼ ਕਰਾਂ ਤੇ ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਇਸ ਪਰਿਵਾਰ ਦੀ ਬਾਝੂੜ ਫੜਨੀ ਹੈ ਆਓ ਹੁਣ ਉਸ ਫਰਿਸ਼ਤੇ ਨੂੰ ਮੈਂ ਮਿਲਾਉਣਾ ਚਾਹੁੰਦਾ ਕਿ ਕਿ ਮੈਂ ਅਕਸਰ ਗੱਲ ਕਰਦਾ ਇਹੋ ਜੀਆਂ ਜੋ ਤੁਹਾਡੇ ਸਾਹਮਣੇ ਸਾਡੀ ਬੀਤੀਆਂ ਸੁਣਾਉਂਦੇ ਆ ਯੋ ਸ਼ਖਸ ਜੋ ਵਿਅਕਤੀ ਸਾਨੂੰ ਉਥੇ ਲੈ ਕੇ ਜਾਂਦੇ ਆ ਮੈਂ ਕਹਿੰਦਾ ਕਿਸੇ ਫਰਿਸ਼ਤੇ ਤੋਂ ਘੱਟ ਨਹੀਂ ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਕਿਸੇ ਦਾ ਦਰਦ ਜਾਨਣਾ ਬੜੀ ਵੱਡੀ ਗੱਲ ਹੈ ਸਾਡੇ ਸਿੰਘ ਸਾਹਿਬ ਅਰਕੀਨਾਂ ਜੀ ਕੁੱਕੂ ਪਾਲ ਸਿੰਘ ਕੁੱਕੂ ਭਾਜੀ ਪਰਿਵਾਰ ਦਾ ਕਿਦਾਂ ਸੰਪਰਕ ਹੋਇਆ ਤੁਹਾਨੂੰ ਕਿਦਾਂ ਪਤਾ ਲੱਗਾ ਕਿ ਪਰਿਵਾਰ ਦੇ ਜਾਂ ਬੱਚੇ ਦੀ ਕੰਡੀਸ਼ਨ ਇਹਦੇ ਬੈਕ ਸਾਈਡ ਤੋਂ ਨਾ ਬਈ ਵੀਰ ਮਨਿੰਦਰ ਸਿੰਘ ਜੀ ਆ ਮਨਿੰਦਰ ਸਿੰਘ ਡੀਕੇ ਉਹ ਮੈਨੂੰ ਕਾਫੀ ਚਿਰ ਤੋਂ ਕਹਿ ਰਹੇ ਸੀ ਕਿ ਤੂੰ ਇਹ ਸੰਸਥਾ ਚਲਾ ਰਹੇ ਹੋ ਤੇ ਸਾਡੇ ਤੇਲੀਆਂਵਾਲ ਕਚੇ ਕੋਟ ਤੇ ਇੱਕ ਵੀਰ ਵਾ ਤੇ ਕਾਫੀ ਮਾੜਾ ਦਾਦੀ ਤੇ ਦਾਦਾ کافی ਉਹਨਾਂ ਦੀ ਹੈਲਪ ਕਰ ਰਹੇ ਬੱਚੇ ਦੀ ਕਰਦੇ ਪਏ ਆ ਤੇ کافی ਦੁਖੀ ਆ ਤੇ ਉੱਤ ਤੱਕ ਕੋਈ ਪਹੁੰਚੇ ਨਹੀਂ ਅਜੇ ਤੱਕ ਤੇ ਮੈਂ ਵੇਰ ਇੱਕ ਦੋ ਵਾਰੀ ਉਹਨਾਂ ਨੇ ਮੈਨੂੰ ਕਿਹਾ ਮੈਂ ਇਗਨੋਰ ਕਰ ਦਿੰਦਾ ਰਿਹਾ ਤੇ ਮੈਂ ਜਦ ਇੱਥੇ ਆ ਕੇ ਦੇਖਿਆ ਤੇ ਆਪਣਾ ਸਹੀ ਗਲਤ ਸੀ ਤੁਹਾਨੂੰ ਮੇਰਾ ਮਨ ਪਰ ਆਇਆ ਜੀ ਇਸ ਇਹ ਉਮਰ ਇਹਨਾਂ ਦੀ ਆਪਣੀ ਰੈਸਟ ਕਰਨ ਦੀ ਹੈ ਨਾ ਐਸ਼ ਕਰਨ ਦੀ ਆ ਤੋਂ ਬਚਪਨ ਤੋਂ ਲੈ ਕੇ ਅੱਜ ਤੱਕ ਬੱਚੇ ਨੂੰ ਪਾਲ ਰਹੇ ਆ ਜੋ ਕਿ ਜੋ ਹੈਂਡੀਕੈਪ ਆ ਤੇ کافی ਚਿਰ ਤੋਂ ਇਹ ਵੀ ਕਹਿ ਰਹੇ ਆ ਵੀ व्हीਲ ਚੇਅਰ ਦੀ ਉਹਨੂੰ ਲੋਡਵਾ ਰਸ਼ਨ ਫੜੀ ਲੋਡਵਾ ਦੇ ਕੋਈ ਹੜ ਤੱਕ ਪਹੁੰਚ ਕਰ ਰਹਿਤੇ ਸਾਡੀ ਕੋਈ ਹੈਲਪ ਕਰੇ ਤੁਸੀਂ ਆਪਣੇ ਸ਼ਬਦਾਂ ਵਿੱਚ ਦਰਸ਼ਕਾਂ ਨੂੰ ਦਾਨੀ ਸੱਜਣਾ ਨੂੰ ਐਨ ਆਰ ਆਈ ਵੀਰਾਂ ਨੂੰ ਬਹੁਤ ਸਾਰੇ ਵੀਰ ਅੱਗੇ ਵੀ ਆਉਂਦੇ ਆ ਇਹੋ ਜਿਹੇ ਹਾਲਾਤ ਵੇਖ ਕੇ ਆਪਣੇ ਸ਼ਬਦਾਂ ਦੇ ਕੀ ਕਹਿਣਾ ਚਾਹੋਗੇ ਹਾਂਜੀ ਜੀ ਮੈਂ ਦੇਸ਼ਾਂ ਦੇਸ਼ਾਂ ਵਿੱਚ ਰਹਿੰਦੀ ਸਾਰੀ ਸੰਗਤ ਨੂੰ ਇਹੋ ਬੇਨਤੀ ਕਰਨ ਜਾ ਰਿਹਾ ਕਿ ਇਹੋ ਜੇ ਲੋੜਵੰਦ ਪਰਿਵਾਰਾਂ ਦੇ ਲਈ ਜਰੂਰ ਅੱਗੇ ਆਓ ਜੀ 10 20 150 ਦਸਾਂਤ ਜਰੂਰ ਕੱਢੋ ਤਾਂ ਕਿ ਇਹੋ ਜੇ ਲੋੜ ਪਰ ਲੋੜਵੰਦ ਪਰਿਵਾਰਾਂ ਦੇ ਲੇਖ ਲੱਗ ਸਕੇ ਤਾਂ ਮੈਂ ਵੀ ਆਪਣੇ ਚੈਨਲ ਵੱਲੋਂ ਆਖਰ ਵਿੱਚ ਸਾਰੇ ਦਾਨੀ ਸੱਜਣਾ ਨੂੰ ਖਾਸ ਕਰਕੇ ਬਟਾਲਾ ਦੀਆਂ ਸਮਾਜ ਸੇਵੀ ਸੰਸਥਾਵਾਂ ਦਾਨੀ ਸੱਜਣਾ ਐਨਆਰਵੀਰਾਂ ਨੂੰ ਕਹਾਂਗਾ ਕਿ व्हीਲ ਚੇਅਰ ਕੋਈ ਬਹੁਤ ਵੱਡੀ ਮੰਗਣੀ ਹੈ ਕਿ ਲੱਖਾਂ ਕਰੋੜਾਂ ਦੀ ਹੋਵੇ ਕੋਸ਼ਿਸ਼ ਕਰੋ ਇਸ ਵੀਰ ਨੂੰ व्हीलचेयर ਜਲਦੀ ਮਿਲੇ ਹੋਰ ਵੀ ਜੋ ਵੀ ਸਹਾਇਤਾ ਨੇ ਜਾਂ ਕੋਈ ਪੈਨਸ਼ਨ ਲੱਗਦੀ ਹੈ ਆ ਪਾਸ ਜਾਂਦੀ ਜਾਂ ਕੋਈ ਇਹਨਾਂ ਨੂੰ ਆ ਦਾਣਾ ਪਾਣੀ ਦੇ ਸਕਦਾ ਹੈ ਸਹਾਇਤਾ ਦੇ ਸਕਦਾ ਹੈ ਜਾਂ ਕੋਈ ਨਕਦ ਸਹਾਇਤਾ ਕਰ ਸਕਦਾ ਹੈ ਬਜ਼ੁਰਗ ਜੋੜੇ ਦੀ ਹਾਲਾਤ ਤੁਸੀਂ ਵੇਖ ਲਿਆ ਤਾਂ ਜ਼ਰੂਰ ਮੈਂ ਕੋਸ਼ਿਸ਼ ਕਰਾਂਗਾ ਪਰਿਵਾਰ ਕੋ ਮੋਬਾਈਲ ਨੰਬਰ ਲੈ ਕੇ ਸਕਰੀਨ ਤੇ ਫਲੈਸ਼ ਕਰਾਂ ਤੁਸੀਂ ਇਸ ਪਰਿਵਾਰ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ ਵਿਕਤਰੋ ਚੈਨਲ ਦਾ ਆ ਰਹੀ ਨਿਊਜ਼